ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਡੇ you tube channel ਤੇ Brain Booster Pathshala ਦੇ ਵਿੱਚ, ਜਿਸ ਦੇ ਵਿੱਚ ਅਸੀਂ punjabi master carder ਦੀਆਂ ਜਿਹੜੀਆਂ ਫ੍ਰੀ ਕਲਾਸਿਸ ਹੈ ਉਹ ਲਗਵਾ ਰਹੇ ਹਾਂ। ਤੇ ਇਸ ਦੇ ਵਿੱਚ ਅੱਜ ਅਸੀਂ ਪਹਿਲਾ ਭਾਗ ਕਰਨ ਜਾ ਰਹੇ ਹਾਂ ਜੀ ਵਾਰਤਕ, ਜਿਸ ਦੇ ਵਿੱਚ ਅਸੀਂ ਪਹਿਲਾ ਰਾਈਟਰ ਕਰਾਂਗੇ ਸ਼ਰਧਾ ਰਾਮ ਫਿਲੋਰੀ। ਤੇ ਸਭ ਤੋਂ ਪਹਿਲਾਂ ਅਸੀਂ ਦੇਖੀਏ ਕਿ ਪੰਜਾਬੀ ਵਾਰਤਕ ਕਿਸ ਨੂੰ ਕਹਿੰਦੇ ਹਨ। ਅੱਜ ਅਸੀਂ ਕਰਨ ਜਾ ਰਹੇ ਹਾਂ ਆਧੁਨਿਕ ਪੰਜਾਬੀ ਵਾਰਤਕ। ਇਹਦੇ ਵਿੱਚ ਕੀ ਇਤਿਹਾਸਿਕ ਤੌਰ ਤੇ ਜਿਹੜਾ ਆਧੁਨਿਕ ਕਾਲ ਹੈ ਉਹ ਅਠਾਰਾਂ ਸੌ ਪੰਜਾਹ ਈਸਵੀ ਤੋਂ ਬਾਅਦ ਦਾ ਮੰਨਿਆ ਜਾਂਦਾ, ਜਿਹਨੂੰ ਅਸੀਂ ਕੀ ਹੈ ਉੱਨੀਵੀਂ ਸਦੀ ਦਾ ਜਿਹੜਾ ਮਗਰਲਾ ਅੱਧ ਕਹਿੰਦੇ ਆ। ਤੇ ਅਠਾਰਾਂ ਸੌ ਪੰਜਾਹ ਦੇ ਵਿੱਚ ਤੋਂ ਬਾਅਦ ਜਿਹੜਾ ਮੱਧਕਾਲੀ ਪੰਜਾਬੀ ਵਾਰਤਕ ਸੀ ਉਹਦੇ ਕਈ ਰੂਪ ਮਿਲਦੇ, ਜਿਵੇਂ ਜਨਮ ਸਾਖੀਆਂ ਨੇ, ਪਰਚੀਆਂ ਹਨ, ਗੋਸ਼ਟਾਂ ਹਨ, ਟੀਕੇ ਹਨ, ਰਹਿਤਨਾਮੇ, ਹੁਕਮਨਾਮੇ, ਜਿਨ੍ਹਾਂ ਦੇ ਵਿੱਚ ਕੀ ਹੈ ਸਾਡੇ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਹੈ ਉਹਨਾਂ ਨੂੰ ਡਿਸਕਸ ਕੀਤਾ ਗਿਆ ਸੀਗਾ ਤੇ ਉਹਨਾਂ ਦੇ ਰਹਿਣ ਸਹਿਣ ਦੇ ਜਿਹੜੇ ਢੰਗ ਹੈ ਉਹ ਦੱਸੇ ਗਏ ਸੀਗੇ। ਤੇ ਜਿਹੜੀਆਂ ਜੀਵਨੀਆਂ ਨੇ, ਪਰਮਾਰਥ ਹੈ, ਹੁਕਮਨਾਮੇ ਹੈ, ਇਹਨਾਂ ਦੇ ਵਿੱਚ ਕੀ ਹੈ ਗੁਰੂ ਸਾਹਿਬਾਨਾਂ ਨੇ ਜੋ ਸਾਡੇ ਲਈ ਸਿਧਾਂਤ ਸਿਰਜੇ ਸਨ ਉਹਨਾਂ ਦੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਹੈ। ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਈਸਵੀ ਤੱਕ ਦੇ ਕਾਲ ਨੂੰ ਅਸੀਂ ਜਾਗਰਤੀ ਕਾਲ ਕਹਿੰਦੇ ਆ, ਕਿਉਂਕਿ ਇਸ ਦੇ ਕਾਲ ਦੇ ਵਿੱਚ ਜਿਹੜਾ ਬਹੁਤ ਸਾਰਾ ਇਤਿਹਾਸ ਰਚਿਆ ਗਿਆ ਤੇ ਇਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਾਲ ਹੈ ਉਹ ਮੰਨਿਆ ਜਾਂਦਾ ਹੈ। ਅਠਾਰਾਂ ਸੌ ਚਾਲੀ ਤੱਕ ਜਿਹੜੀਆਂ ਈਸਾਈ ਮਿਸ਼ਨਰੀਆਂ ਸੀ ਉਹਨਾਂ ਨੇ ਆਪਦੇ ਆਪ ਨੂੰ ਲੁਧਿਆਣੇ ਦੇ ਵਿੱਚ ਸਥਾਪਿਤ ਕਰ ਲਿਆ ਸੀਗਾ। ਤੇ ਫਿਰ ਅਠਾਰਾਂ ਸੌ ਸੱਠ ਦੇ ਵਿੱਚ ਜਿਹੜਾ ਸੀਗਾ ਮਹਿਕਮਾ ਤਾਲੀਮ ਜਿਹੜੀ ਕਾਇਮ ਕੀਤੀ ਗਈ, ਮਿਡਲ ਸਕੂਲ ਬਣਾਏ ਗਏ, ਜਿੱਥੇ ਕੀ ਹੈ ਉਹਨਾਂ ਨੂੰ ਪੰਜਵੀਂ ਤੱਕ ਦੀ ਜਿਹੜੀ ਵਿੱਦਿਆ ਦਿੱਤੀ ਜਾਂਦੀ ਸੀ ਲੋਕਾਂ ਨੂੰ। ਤੇ ਉੱਥੇ ਕੀ ਹੈ ਉਹਨਾਂ ਦਾ ਜਿਹੜਾ ਪੜ੍ਹਾਈ ਦਾ ਮਾਧਿਅਮ ਸੀ ਉਹ ਉਰਦੂ ਹੁੰਦਾ ਸੀ, ਪਰ ਜਿਹੜੀਆਂ ਲੜਕੀਆਂ ਸੀ ਉਹ ਉਹਨਾਂ ਨੂੰ ਪੰਜਾਬੀ ਪੜ੍ਹਨ ਦੀ ਜਿਹੜੀ ਆ ਉਹ ਪੂਰੀ ਖੁੱਲ੍ਹ ਸੀ ਕਿ ਉਹ ਆਰਾਮ ਦੇ ਨਾਲ ਆਪਣੀ ਪੰਜਾਬੀ ਪੜ੍ਹ ਸਕਦੀਆਂ ਨੇ। ਉਸ ਤੋਂ ਅੱਗੇ ਹੈ ਜੀ ਅਠਾਰਾਂ ਸੌ ਚੌਂਹਠ ਦੇ ਵਿੱਚ ਓਰੀਐਂਟਲ ਕਾਲਜ ਉਹਨਾਂ ਨੇ ਲਾਹੌਰ ਦੇ ਵਿੱਚ ਸਥਾਪਿਤ ਕੀਤਾ। ਫਿਰ ਬਿਆਸੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਜਿਹੜੀ ਲਾਹੌਰ ਹੈ ਉਹ ਸਥਾਪਿਤ ਕੀਤੀ। ਫਿਰ ਬਾਨਵੇਂ ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਸਥਾਪਿਤ ਕੀਤਾ। ਇਹ ਜਿਹੜੇ ਸੀਗੇ ਕਾਲਜ ਜਿਹੜੇ ਸਥਾਪਿਤ ਕੀਤੇ ਗਏ ਤਾਂ ਜੋ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਹੈ ਉਸ ਨੂੰ ਹੋਰ ਬਲਵਾਨ ਕੀਤਾ ਜਾਵੇ।
ਉਸ ਤੋਂ ਬਾਅਦ ਅਠਾਰਾਂ ਸੌ ਅਠਾਹਠ ਦੇ ਵਿੱਚ ਮਹਿੰਦਰਾ ਕਾਲਜ ਪਟਿਆਲਾ ਜਿਹੜਾ ਹੈ ਉਹ ਖੁੱਲ੍ਹ ਚੁੱਕਿਆ ਸੀਗਾ ਉਦੋਂ ਤੱਕ। ਅਤੇ ਅਠਾਰਾਂ ਸੌ ਸਤਾਸੀ ਵਿੱਚ ਪੰਜਾਬੀ ਦੀਆਂ ਜਿਹੜੀਆਂ ਪਹਿਲੀਆਂ ਜਮਾਤਾਂ ਖੋਲ੍ਹੀਆਂ ਗਈਆਂ ਸੀ, ਜਿਹਦੇ ਵਿੱਚ ਗੁਰਮੁਖ ਸਿੰਘ ਨੂੰ ਲੈਕਚਰਾਰ ਨਿਯੁਕਤ ਕੀਤਾ ਗਿਆ ਸੀਗਾ ਕਿ ਉਹ ਪੰਜਾਬੀ ਵਿਸ਼ੇ 'ਤੇ ਜਿਹੜੇ ਲੋਕਾਂ ਨੂੰ ਜਾਂ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਜਾਣਕਾਰੀ ਪ੍ਰਦਾਨ ਕਰਨਗੇ। ਉਸ ਤੋਂ ਅੱਗੇ ਆ ਜਾਂਦਾ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਦੋਂ ਅੰਗਰੇਜ਼ਾਂ ਨੇ ਸੰਧੀ ਕੀਤੀ ਸੀ ਅਠਾਰਾਂ ਸੌ ਨੌ ਈਸਵੀ ਦੇ ਵਿੱਚ, ਅਤੇ ਉਹਨਾਂ ਨੇ ਆਪਦਾ ਰਾਜ ਸਤਲੁਜ ਤੱਕ ਸਥਾਪਿਤ ਕਰ ਲਿਆ ਸੀਗਾ। ਅਤੇ ਇਸ ਦੌਰਾਨ ਕੀ ਹੈ, ਉਹ ਕਲਕੱਤੇ ਅਤੇ ਲੁਧਿਆਣੇ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਦੇ ਤੋਂ ਕੀ ਹੈ ਪੰਜਾਬ ਬਾਰੇ, ਪੰਜਾਬ ਦੀਆਂ ਰਸਮਾਂ ਬਾਰੇ, ਉਹਨਾਂ ਦੇ ਰੀਤੀ ਰਿਵਾਜਾਂ ਬਾਰੇ, ਉਹਨਾਂ ਦਾ ਕੀ ਇਤਿਹਾਸ ਰਿਹਾ, ਕੀ ਉਹ ਧਰਮ ਹੈ, ਕਿ ਕਿੱਦਾਂ ਦਾ ਉਹਨਾਂ ਦਾ ਸੱਭਿਆਚਾਰ ਹੈ, ਇਸ ਚੀਜ਼ ਬਾਰੇ ਜਿਹੜੀ ਜਾਣਕਾਰੀ ਉਹਨਾਂ ਨੇ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਵੀ ਉਹ ਯਤਨ ਕਰ ਰਹੇ ਸੀ ਕਿਸ ਤਰ੍ਹਾਂ ਅਸੀਂ ਪੰਜਾਬ ਬਾਰੇ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹਾਸਲ ਕਰ ਸਕਦੇ ਹਾਂ, ਤਾਂ ਜੋ ਉਹ ਪੂਰੇ ਪੰਜਾਬ ਦੇ ਲੋਕਾਂ 'ਤੇ ਕਬਜ਼ਾ ਕਰ ਸਕਣ, ਉਹਨਾਂ ਨੂੰ ਆਪਦੇ ਵੱਸ ਦੇ ਵਿੱਚ ਕਰ ਸਕਣ। ਅਤੇ ਅਠਾਰਾਂ ਸੌ ਸੱਤ ਅੱਠ ਈਸਵੀ ਦੇ ਵਿੱਚ ਇਸ ਕਾਰਜ ਦੇ ਲਈ ਵੀ ਲਈ ਉਹਨਾਂ ਨੇ ਗੁਰਮੁਖੀ ਦਾ ਜਿਹੜਾ ਛਾਪਾਖਾਨਾ ਪਹਿਲੀ ਵਾਰੀ ਖੋਲ੍ਹਿਆ ਸੀਗਾ ਲੁਧਿਆਣੇ ਦੇ ਵਿੱਚ, ਕਲਕੱਤੇ, ਠੀਕ ਹੈ। ਉਹਨਾਂ ਨੇ ਮਿਸ਼ਨਰੀ ਪ੍ਰੈਸ ਲਗਵਾਈ, ਜਿਹਦੇ ਵਿੱਚ ਈਸਾਈ ਮਤ ਦੇ ਪ੍ਰਚਾਰ ਦੇ ਲਈ ਉਹਨਾਂ ਨੇ ਜਿਹੜੀ ਬਾਈਬਲ ਹੈ ਉਹਨਾਂ ਦਾ ਜਿਹੜਾ ਪੰਜਾਬੀ ਦੇ ਵਿੱਚ ਅਨੁਵਾਦ ਛਾਪਿਆ ਗਿਆ। ਫਿਰ ਡਾਕਟਰ ਵਿਲੀਅਮ ਕੇਰੀ ਨੇ ਇਹਦਾ ਜਿਹੜਾ ਅਨੁਵਾਦ ਛਪਵਾਇਆ ਸੀ। ਫਿਰ ਜੌਨ ਨਿਊਟਨ ਨੇ ਪੰਤਾਲੀ ਦੇ ਵਿੱਚ ਇਸ ਨੂੰ ਨਵਾਂ ਰੂਪ ਦਿੱਤਾ ਅਤੇ ਅਠਾਰਾਂ ਸੌ ਗਿਆਰਾਂ ਦੇ ਵਿੱਚ ਵਿਲੀਅਮ ਕੇਰੀ ਨੇ ਪੰਜਾਬੀ ਇੰਜੀਲ ਅਤੇ ਅਠਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਪੰਜਾਬੀ ਗ੍ਰਾਮਰ ਪ੍ਰਕਾਸ਼ਿਤ ਕੀਤੀ ਗਈ। ਫਿਰ ਇਹ ਸਭ ਦੇਖਦੇ ਹੋਏ ਜਿਹੜੀ ਲੁਧਿਆਣਾ ਮਿਸ਼ਨ ਸੀਗੀ ਉਹਨਾਂ ਨੇ ਵੀ ਪ੍ਰੈਸ ਲਗਾਈ। ਕਦੋਂ ਲਗਾਈ? ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ। ਅਤੇ ਇਹਦੇ ਵਿੱਚ ਉਹਨਾਂ ਨੇ ਪੰਜਾਬੀ ਦੇ ਕਈ ਕਾਰਜ ਨੇਪਰੇ ਚਾੜ੍ਹੇ, ਜਿਨ੍ਹਾਂ ਦਾ ਮੰਤਵ ਸੀਗਾ ਵੀ ਪੰਜਾਬ ਦੀ ਜਿਹੜੀ ਰਾਜਨੀਤਿਕ ਕਿੱਦਾਂ ਚੱਲ ਰਹੀ ਹੈ, ਉਹਨਾਂ ਦਾ ਧਰਮ ਕਿਸ ਤਰ੍ਹਾਂ ਹੈ ਅਤੇ ਸਾਹਿਤਕ ਕਿਰਤਾਂ ਬਾਰੇ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਸੀ। ਇਹਦੇ ਵਿੱਚ ਉਹਨਾਂ ਨੇ ਅਧਿਆ ਆਧੁਨਿਕ ਵਾਰਤਕ ਨੂੰ ਪ੍ਰਫੁੱਲਤ ਕਰਨ ਦੇ ਲਈ ਜਿਹੜੀਆਂ ਈਸਾਈ ਮਿਸ਼ਨਰੀਆਂ ਸੀਗੀਆਂ ਅਤੇ ਉਹਨਾਂ ਦੇ ਜਿਹੜੇ ਪੱਛਮੀ ਵਿਦਾਨ ਵਿਦਵਾਨ ਸੀ ਉਹਨਾਂ ਦਾ ਬਹੁਤ ਯੋਗਦਾਨ ਰਿਹਾ, ਕਿਉਂਕਿ ਉਹਨਾਂ ਨੇ ਹੀ ਆਧੁਨਿਕ ਪੰਜਾਬੀ ਵਿਆਕਰਣ ਦੀ ਜਿਹੜੀ ਨਿਯਮ ਵਗੈਰਾ ਸੀ ਉਹਨਾਂ ਨੂੰ ਘੜਿਆ ਸੀਗਾ ਅਤੇ ਪੰਜਾਬੀ ਦੇ ਕੋਸ਼ ਰ ਰਚੇ ਸੀ, ਜਿਹਦੇ ਵਿੱਚ ਕੀ ਹੈ ਈਸਾਈ ਮਤ ਦੇ ਸਾਹਿਤ ਦੇ ਪ੍ਰਚਾਰ ਦੇ ਲਈ ਜਿਹੜੀ ਪੰਜਾਬੀ ਵਾਰਤਕ ਹੈ ਉਹਦੀ ਰਚਨਾ ਸ਼ੁਰੂ ਹੋਈ ਸੀ ਕਿ ਕਿਸ ਤਰ੍ਹਾਂ ਜਿਹੜਾ ਸਾਡਾ ਇਤਿਹਾਸ ਹੈ ਉਹਨੂੰ ਪੰਜਾਬੀ ਦੇ ਵਿੱਚ ਛਾਪਿਆ ਜਾਵੇ, ਤਾਂ ਇਸ ਵਾਰਤਕ ਦਾ ਜਿਹੜਾ ਆਰੰਭ ਹੋਇਆ। ਅਤੇ ਜਿਹੜੀ ਵਿੱਦਿਅਕ ਪ੍ਰਬੰਧ ਨੂੰ ਪੱਛਮੀ ਲੀਹਾਂ ਉੱਤੇ ਲੈ ਕੇ ਜਾਣ ਵਾਲੀ ਪੰਜਾਬੀ ਸਮਾਚਾਰ ਪੱਤਰ ਸੀ ਉਹ ਪ੍ਰਚਲਿਤ ਹੋਏ ਅਤੇ ਨਾਲ ਹੀ ਆਧੁਨਿਕ ਪੰਜਾਬੀ ਵਾਰਤਕ ਦੀ ਰਚਨਾ ਅਤੇ ਉਹਦਾ ਜਿਹੜਾ ਵਾਤਾਵਰਣ ਹੈ ਉਹ ਹੋਂਦ ਵਿੱਚ ਆਇਆ। ਸੋ ਜਦੋਂ ਇਹਨਾਂ ਨੇ ਲੁਧਿਆਣੇ ਦੇ ਵਿੱਚ ਇਹ ਪ੍ਰੈਸ ਖੋਲ੍ਹੀ ਤਾਂ ਇਸ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਵਾਰਤਕਕਾਰ ਹੈ ਉਹਦਾ ਆਗਮਨ ਹੁੰਦਾ, ਆਧੁਨਿਕ ਪੰਜਾਬੀ ਵਾਰਤਕਕਾਰ ਦਾ ਆਰੰਭ ਹੁੰਦਾ।
ਉਸ ਤੋਂ ਬਾਅਦ ਕੀ ਹੈ, ਜਿਹੜਾ ਜਾਗਰਤੀ ਕਾਲ ਅਸੀਂ ਕਹਿ ਕਹਿੰਦੇ ਆ ਵੀ ਇਸ ਕਾਲ ਨੂੰ ਅਸੀਂ ਜਾਗਰਤੀ ਕਾਲ ਵੀ ਕਹਿੰਦੇ ਆ, ਤੇ ਇਹਦੇ ਵਿੱਚ ਅਲੱਗ-ਅਲੱਗ ਲੇਖਕਾਂ ਨੇ ਆਧੁਨਿਕ ਢੰਗ ਨੂੰ ਅਪਣਾਉਣ ਦੇ ਯਤਨ ਕੀਤੇ ਆ ਤੇ ਪੁਰਾਤਨ ਜਿਹੜੇ ਅੰਸ਼ ਸੀਗੇ ਉਹਨਾਂ ਨੂੰ ਘਟਾਇਆ ਗਿਆ ਤੇ ਪੁਰਾਤਨ ਦੇ ਅੰਸ਼ਾਂ ਦੇ ਆਧਾਰ 'ਤੇ ਪ੍ਰਬਲ ਜਿਹੜਾ ਪ੍ਰਭਾਵ ਉਹਨਾਂ ਨੇ ਸਪਸ਼ਟ ਕੀਤਾ। ਜਿਵੇਂ ਆਪਾਂ ਉਦਾਹਰਨ ਦੇ ਲਈ ਦੇਖਦੇ ਹਾਂ ਵੀ ਇਸ ਨੂੰ ਜਾਗਰਤੀ ਕਾਲ ਕਿਹਾ ਜਾਂਦਾ ਅਤੇ ਇਹਦੇ ਵਿੱਚ ਲੇਖਕ ਸ਼ਰਧਾ ਰਾਮ ਫਿਲੌਰੀ ਆਉਂਦੇ ਆ, ਗਿਆਨੀ ਗਿਆਨ ਸਿੰਘ ਆਉਂਦੇ ਆ, ਡਾਕਟਰ ਚਰਨ ਸਿੰਘ ਆਦਿ ਆਉਂਦੇ ਆ। ਇਹ ਰੁਚੀ ਜਿਹੜੀ ਹੈ ਉਹ ਸਪਸ਼ਟ ਕੀਤੀ ਅਤੇ ਦੇਖੀ ਗਈ। ਇਹਦੇ ਵਿੱਚ ਨਾਮਧਾਰੀ ਸਤਿਗੁਰੂ ਰਾਮ ਸਿੰਘ ਦੇ ਹੁਕਮਨਾਮੇ ਦੀ ਜਿਹੜੀ ਵਾਰਤਕ ਹੈ, ਉਹ ਪੁਰਾਤਨ ਵਾਰਤਕ ਸ਼ੈਲੀ ਦੇ ਰੰਗਾਂ ਦੇ ਵਿੱਚ ਮੌਜੂਦ ਹੈ, ਜਿਹੜੀ ਸਾਨੂੰ ਅੱਜ ਕੱਲ੍ਹ ਮਿਲਦੀ ਹੈ। ਸੋ ਇਸ ਤੋਂ ਬਾਅਦ ਹੀ ਜਿਹੜੇ ਕਹਿ ਲਓ ਆਧੁਨਿਕ ਕਾਲ ਦੇ ਵਿੱਚ ਜਿਹੜੀ ਵਾਰਤਕ ਹੈ, ਉਹਦੀ ਉਪਜ ਦੇ ਲਈ ਅਨੁਸਾਰੀ ਜਿਹੜੀਆਂ ਸ਼ਕਤੀਆਂ ਸੀ, ਬਹੁਤ ਛੇਤੀ ਉਪਜ ਤੇ ਵੱਧ ਫੁੱਲ ਰਹੀਆਂ ਸੀ। ਠੀਕ ਹੈ, ਵੀ ਜਦੋਂ ਸਾਡੀ ਆਧੁਨਿਕ ਪੰਜਾਬੀ ਵਾਰਤਕਾਰ ਆਰੰਭ ਹੋਈ ਹੈ ਤੇ ਉਹਦੇ ਵਿੱਚ ਇਹਨਾਂ ਦਾ ਜਿਹੜਾ ਹੈ ਬਹੁਤ ਯੋਗਦਾਨ ਰਿਹਾ ਤੇ ਇਹਨਾਂ ਤੋਂ ਬਾਅਦ ਹੀ ਜਿਹੜਾ ਹੈ ਸਾਡਾ ਉਹ ਕਾਲ ਸ਼ੁਰੂ ਹੁੰਦਾ ਹੈ। ਠੀਕ ਹੈ, ਇਹਦੇ ਵਿੱਚ ਅਸੀਂ ਦੇਖਦੇ ਹਾਂ ਸ਼ਰਧਾ ਰਾਮ ਫਿਲੌਰੀ, ਜਿਹੜੇ ਸਾਡੇ ਆਧੁਨਿਕ ਪੰਜਾਬੀ ਵਾਰਤਕ ਦੇ ਪਹਿਲੇ ਲੇਖਕ ਮੰਨੇ ਜਾਂਦੇ ਆ। ਸ਼ਰਧਾ ਰਾਮ ਫਿਲੌਰੀ, ਜਿਨ੍ਹਾਂ ਦਾ ਜਨਮ ਹੁੰਦਾ ਜੀ ਤੀਹ ਸਤੰਬਰ ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ ਜਨਮ ਮੰਨਿਆ ਜਾਂਦਾ, ਪਰ ਜਿਹੜਾ ਸਾਡਾ ਪੰਜਾਬ ਐਜੂਕੇਸ਼ਨ ਬੋਰਡ ਆ, ਉਹ ਅਠਾਰਾਂ ਸੌ ਸੱਤ ਈਸਵੀ ਨੂੰ ਮੰਨਦਾ ਉਹਨਾਂ ਦੇ ਜਨਮ ਨੂੰ, ਤੀਹ ਸਤੰਬਰ, ਤੇ ਮੌਤ ਉਹਨਾਂ ਦੀ ਚੌਵੀ ਜੂਨ ਅਠਾਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਹੋਈ ਹੈ, ਪਰ ਪੰਜਾਬ ਬੋਰਡ ਕਹਿੰਦਾ ਨਹੀਂ ਜੀ, ਪੱਚੀ ਜੂਨ ਅਠਾਰਾਂ ਸੌ ਇਕਿਆਸੀ ਦੇ ਵਿੱਚ ਹੋਈ ਹੈ। ਸੋ ਅਸੀਂ ਜਨਮ ਤੇ ਮੌਤ ਦੀਆਂ ਦੋਨੋਂ ਦੋਨੋਂ ਤਰੀਕਾਂ ਨੂੰ ਧਿਆਨ ਦੇ ਵਿੱਚ ਰੱਖਣਾ। ਕੁਐਸਚਨ ਦੇ ਵਿੱਚ ਜਿਹੜੀਆਂ ਆਪਸ਼ਨਸ ਆਉਣਗੀਆਂ, ਉਸ ਹਿਸਾਬ ਦੇ ਨਾਲ ਜਿਹੜਾ ਅਸੀਂ ਆਨਸਰ ਹੈ ਟਿਕ ਕਰਾਂਗੇ। ਫਿਰ ਜੀ ਉਹਨਾਂ ਦੀ ਮਾਤਾ ਦਾ ਨਾਂ ਸੀ ਵੈਸ਼ਨੂੰ ਵਿਸ਼ਨੂੰ ਦੇਵੀ ਤੇ ਪਿਤਾ ਉਹਨਾਂ ਦੇ ਪੰਡਤ ਜੈਦਿਆਲ ਜੋਸ਼ੀ ਜੀ ਸਨ। ਪਿੰਡ ਉਹਨਾਂ ਦਾ ਫਿਲੌਰ ਤੇ ਜ਼ਿਲ੍ਹਾ ਉਹਨਾਂ ਦਾ ਜਲੰਧਰ ਸੀ। ਤੇ ਉਹਨਾਂ ਦਾ ਜਿਹੜਾ ਪੜਾਅ ਆ, ਉਹ ਪਹਿਲਾ ਮੰਨਿਆ ਜਾਂਦਾ। ਇਸ ਪਹਿਲੇ ਪੜਾਅ ਨੂੰ ਹੀ ਅਸੀਂ ਜਾਗਰਤੀ ਕਾਲ ਵੀ ਕਹਿੰਦੇ ਆ ਤੇ ਸਾਡੀ ਉੱਨੀਵੀਂ ਸਦੀ ਬਣਦੀ ਹੈ, ਜਿਹੜੀ ਕੀ ਹੈ ਸਾਡੀ ਪੰਜਾਬੀ ਵਾਰਤਕ ਦੀ, ਆਧੁਨਿਕ ਪੰਜਾਬੀ ਵਾਰਤਕ ਦੀ ਸਦੀ ਹੈ। ਤੇ ਇਹਨਾਂ ਦੀ ਮੌਤ ਹੈਜੇ ਦੀ ਬਿਮਾਰੀ ਦੇ ਕਾਰਨ ਹੋਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਹੁਣ ਦੇਖਦੇ ਹਾਂ ਕਿ ਉਹਨਾਂ ਨੇ ਕੀ ਕੀ ਕੰਮ ਕੀਤੇ, ਕਦੋਂ ਕਦੋਂ ਉਹਨਾਂ ਨੇ ਕਿਹੜੀਆਂ ਕਿਹੜੀਆਂ ਕਿਤਾਬਾਂ ਛਾਪੀਆਂ। ਤਾਂ ਸਭ ਤੋਂ ਪਹਿਲਾਂ ਅਠਾਰਾਂ ਸੌ ਚੁਤਾਲੀ ਦੇ ਵਿੱਚ ਉਹਨਾਂ ਨੇ ਗੁਰਮੁਖੀ ਲਿਪੀ ਲਿਖਣੀ ਸਿੱਖੀ ਸੀ। ਫਿਰ ਅਠਾਰਾਂ ਸੌ ਪੰਜਾਹ ਵਿੱਚ ਪੰਡਤ ਰਾਮਚੰਦਰ ਤੋਂ ਸੰਸਕ੍ਰਿਤ ਸਿੱਖੀ, ਸੈਯਦ ਅਬਦੁੱਲੇ ਸ਼ਾਹ ਤੋਂ ਫਾਰਸੀ ਭਾਸ਼ਾ ਸਿੱਖੀ। ਇਸ ਤੋਂ ਬਿਨਾਂ ਜਿਹੜਾ ਸੰਗੀਤ, ਜੋਤਿਸ਼ ਵਿੱਦਿਆ ਤੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਉਹਨਾਂ ਨੇ ਨਾਲ ਨਾਲ ਆਰੰਭ ਕੀਤਾ। ਫਿਰ ਅਠਾਰਾਂ ਸੌ ਪਚਾਸੀ ਦੇ ਵਿੱਚ ਕਥਾ ਉਹਨਾਂ ਨੇ ਕਥਾ ਕਰਨੀ ਆਰੰਭ ਕੀਤੀ। ਫਿਰ ਜਦੋਂ ਅੰਗਰੇਜ਼ ਕੁਮੇਦਾਨ ਫਿਲੌਰ ਵੱਲੋਂ ਗ੍ਰਿਫਤਾਰੀ ਹੋਈ ਉਹਨਾਂ ਦੀ, ਉਹਨਾਂ ਨੂੰ ਸਜ਼ਾ ਵੱਲੋਂ ਨਗਰ ਦਾ ਨਿਕਾਲਾ ਦੇ ਦਿੱਤਾ। ਫਿਰ ਉਹ ਅਠਾਰਾਂ ਦਿਨ ਪਟਿਆਲੇ ਆ ਕੇ ਰਹੇ। ਉਸ ਤੋਂ ਬਾਅਦ ਹਰਿਦੁਆਰ ਚਲੇ ਗਏ। ਹਰਿਦੁਆਰ ਜਾ ਕੇ ਉਹਨਾਂ ਨੇ ਰਿਸ਼ੀਕੇਸ਼ ਦੇ ਵਿੱਚ ਧਾਰਮਿਕ ਗ੍ਰੰਥ ਸੀ ਜਿਹੜਾ, ਉਹਨਾਂ ਦਾ ਡੂੰਘਾ ਅਧਿਐਨ ਕੀਤਾ। ਇਹ ਸਾਰਾ ਅਧਿਐਨ ਕਰਨ ਤੋਂ ਬਾਅਦ ਫਿਰ ਉਹ ਕੀ ਲੁਧਿਆਣੇ ਦੇ ਵਿੱਚ ਵਾਪਸ ਆ ਗਏ।
ਉਸ ਤੋਂ ਬਾਅਦ ਉਹਨਾਂ ਨੇ ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਪਾਦਰੀ ਨਿਊਟਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਅਤੇ ਫਿਰ ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਇਕਿਆਸੀ ਤੱਕ ਉਹ ਨਿਊਟਨ ਦੀ ਜਿਹੜੀ ਪ੍ਰੈਸ ਹੈ ਉਹਦੇ ਵਿੱਚ ਲੁਧਿਆਣੇ ਦੇ ਵਿੱਚ ਨੌਕਰੀ ਕਰਦੇ ਹੈ। ਉੱਥੇ ਪੁਸਤਕਾਂ ਦਾ ਉਹਨਾਂ ਨੇ ਅਨੁਵਾਦ ਕੀਤਾ, ਅੰਜੀਲ ਦੇ ਅਨੁਵਾਦ ਵਿੱਚ ਵੀ ਹਿੱਸਾ ਪਾਇਆ। ਇਹ ਨਿਊਟਨ ਦੇ ਜਦੋਂ ਲਿੰਕ ਦੇ ਵਿੱਚ ਆਏ ਸੀ, ਉਦੋਂ ਉਹਨਾਂ ਨੇ ਇਹ ਸਾਰਾ ਕੰਮ ਕੀਤਾ। ਉਸ ਤੋਂ ਬਾਅਦ ਇਕਾਹਠ ਦੇ ਵਿੱਚ ਨੌਕਰੀ ਤੋਂ ਅਸਤੀਫਾ ਦੇ ਤਾ ਅਤੇ ਫਿਰ ਯੋਗ ਵਸ਼ਿਸ਼ਟ ਦੀ ਕਥਾ ਆਰੰਭੀ ਅਤੇ ਧਰਮ ਪ੍ਰਚਾਰ ਹਿੱਤ ਪੰਜਾਬ ਦੇ ਜਿਹੜੇ ਦੌਰੇ ਉਹਨਾਂ ਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਜੀ ਅਠਾਰਾਂ ਸੌ ਤਰੇਹਠ ਵਿੱਚ ਮਹਾਰਾਜਾ ਰਣਧੀਰ ਰਣਧੀਰ ਸਿੰਘ ਸੀ ਜਿਹੜੇ ਕਪੂਰਥਲੇ ਦੇ, ਉਹਨਾਂ ਨੂੰ ਉਹਨਾਂ ਨੇ ਆਪਦੇ ਧਰਮ ਦੇ ਵਿੱਚ ਦ੍ਰਿੜ ਕੀਤਾ ਅਤੇ ਲਾਹੌਰ ਦੇ ਵਿੱਚ ਬਿਹਾਰੀ ਲਾਲ ਪੁਰੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਡਿਸਕਸ਼ਨ ਹੁੰਦੀਆਂ ਨੇ, ਬਹਿਸ ਹੁੰਦੀ ਹੈ ਅਤੇ ਮਤਭੇਦ ਉਹਨਾਂ ਦੇ ਜਿਹੜੇ ਹੁੰਦੇ ਨੇ ਉਹ ਸਾਹਮਣੇ ਆਉਂਦੇ ਨੇ। ਫਿਰ ਅਠਾਰਾਂ ਸੌ ਪੈਂਹਠ ਛਿਆਹਠ ਦੇ ਵਿੱਚ ਮੈਕਲੋਡ ਦੇ ਕਹਿਣ 'ਤੇ ਉਹਨਾਂ ਨੇ ਸਿੱਖਾਂ ਦੇ ਰਾਜ ਦੀ ਵਿਥਿਆ ਪੁਸਤਕ ਲਿਖੀ। ਇਸ ਨੂੰ ਉਹਨਾਂ ਨੇ ਤਿੰਨ ਭਾਗਾਂ ਦੇ ਵਿੱਚ ਵੰਡਿਆ। ਪਹਿਲੇ ਭਾਗ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬਾਨਾਂ ਦਾ ਬਿਰਤਾਂਤ ਵੀ, ਭਾਵ ਕਿ ਗੁਰੂ ਕਿੰਨੇ ਗੁਰੂ ਸਾਹਿਬਾਨ ਹੋਏ, ਕੀ ਉਹਨਾਂ ਦਾ ਜੀਵਨ ਸੀ, ਕਿੰਨੀ ਬਾਣੀ ਰਚਨਾ ਸੀ, ਉਹਨਾਂ ਦੇ ਜੀਵਨ ਬਾਰੇ ਗੱਲਾਂ ਕੀਤੀਆਂ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਅਤੇ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਕਬਜ਼ੇ ਤੱਕ ਦਾ ਬਿਆਨ ਸੀ। ਫਿਰ ਤੀਜੇ ਨੰਬਰ 'ਤੇ ਲੋਕ ਗੀਤਾਂ, ਅਖਾਣ, ਰਹੁ ਰੀਤਾਂ ਅਤੇ ਵੀਹ ਸਾਖੀਆਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਹਨ। ਭਾਵ ਕਿ ਜਿਹੜੀ ਉਹਨਾਂ ਦੀ ਪਹਿਲੀ ਕਿਤਾਬ ਸੀ, ਜਿਹੜੀ ਉਹਨਾਂ ਨੇ ਮੈਕਲੋਡ ਦੇ ਕਹਿਣ 'ਤੇ ਸਿੱਖਾਂ ਦੇ ਰਾਜ ਦੀ ਵਿਥਿਆ ਦੇ ਨਾਲ ਸੰਬੰਧਿਤ ਪੁਸਤਕ ਲਿਖੀ, ਉਹ ਉਸ ਨੂੰ ਉਹਨਾਂ ਨੇ ਤਿੰਨ ਭਾਗਾਂ ਦੇ ਵਿੱਚ ਵੰਡਿਆ ਸੀ। ਜਿਹੜੀ ਸੀਗੀ ਪਹਿਲੀ ਆਪਾਂ ਪੜ੍ਹੀ ਹੈ ਗੁਰੂ ਸਾਹਿਬਾਨਾਂ ਦਾ ਬਿਰਤਾਂਤ ਹੈ, ਦੂਜਾ ਮਹਾਰਾਜਾ ਰਣਜੀਤ ਸਿੰਘ ਅਤੇ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਕਬਜ਼ੇ ਤੱਕ ਦਾ ਬਿਆਨ ਹੈ। ਫਿਰ ਉਹਨਾਂ ਨੇ ਜਿਹੜੇ ਲੋਕ ਗੀਤ, ਅਖਾਣ, ਰਹੁ ਰੀਤ ਭਾਗ ਦੇ ਵਿੱਚ ਸ਼ਾਮਲ ਕੀਤੀਆਂ। ਅਤੇ ਸਿੱਖਿਆ ਦੇ ਰਾਜ ਦੀ ਵਿਥਿਆ ਦੇ ਵਿੱਚ ਉਹਨਾਂ ਨੇ ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ ਹਾਲ ਲਿਖਿਆ ਅਤੇ ਇਸ ਪੁਸਤਕ ਦੇ ਵਿੱਚ ਹੀ ਉਹਨਾਂ ਨੇ ਪੰਜਾਬ ਦੇਸ਼ ਦੀਆਂ ਸਭਨਾਂ ਜਾਤਾਂ ਦੇ ਰਸਮਾਂ, ਰੀਤਾਂ, ਗੀਤਾਂ ਅਤੇ ਕਹਾਉਤਾਂ ਬਾਰੇ ਵੀ ਬਿਆਨ ਕੀਤਾ, ਕਿਉਂਕਿ ਉਸ ਵਿਚਲੀ ਜਿਹੜੀ ਦ੍ਰਿਸ਼ਟੀ ਸੀ ਉਹਨਾਂ ਦੀ ਉਹ ਬਹੁਤ ਸੰਪਰਦਾਈ ਲਗਾਓ ਦੇ ਨਾਲ ਲੁਕਿਆ ਨਹੀਂ ਰਹਿ ਸਕਿਆ। ਅਤੇ ਸ਼ਰਧਾ ਰਾਮ ਫਿਲੋਰੀ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਜਿਹੜਾ ਹੈ ਉਹ, ਸੋਰੀ, ਆਧੁਨਿਕ ਪੰਜਾਬੀ ਵਾਰਤਕ ਦਾ ਮੋਢੀ ਕਿਹਾ ਜਾਂਦਾ ਹੈ। ਅਤੇ ਉਸ ਦੀ ਵਾਰਤਕ ਦੇ ਵਿੱਚ ਕੁਝ ਪੁਰਾਤਨ ਪ੍ਰਭਾਵ ਵੀ ਹੈ, ਜਿਵੇਂ ਅਸੀਂ ਕਹਿ ਸਕਦੇ ਹਾਂ ਉਹਨੇ ਵੀ ਸਾ, ਸੇ, ਅਰ ਆਦਿ ਦੀ ਜਿਹੜੀ ਵਰਤੋਂ ਕੀਤੀ ਹੈ, ਪਰ ਲਹਿਜਾ ਆਧੁਨਿਕ ਹੀ ਹੈ, ਜਿਸ ਦਾ ਕਾਰਨ ਬੜਾ ਸਪਸ਼ਟ ਹੈ ਕਿ ਉਸਨੇ ਅੰਗਰੇਜ਼ੀ ਭਾਸ਼ਾ ਦਾ ਚੰਗਾ ਅਧਿਐਨ ਕੀਤਾ। ਫਿਰ ਫਿਲੌਰ ਦਾ ਵਸਨੀਕ ਹੋਣ ਕਰਕੇ ਉਸਦੀ ਜਿਹੜੀ ਲਿਖਤ ਵਿੱਚ ਦੁਆਬੇ ਦੀ ਉਪਬੋਲੀ ਦਾ ਥੋੜ੍ਹਾ ਜਿਹਾ ਸਥਾਨਕ ਰੰਗਤ ਵੀ ਨਜ਼ਰ ਆਉਂਦਾ, ਕੁਦਰਤੀ ਸੀ ਜਿਹੜਾ ਉਹ। ਅਤੇ ਇਹਦੇ ਵਿੱਚ ਅਸੀਂ ਇਹ ਵੀ ਦੇਖ ਦੇਖਦੇ ਹਾਂ ਕਿ ਜਿਵੇਂ ਜਿਵੇਂ ਉਹ ਲਿਖਦਾ ਜਾਂਦਾ ਹੈ, ਉਵੇਂ ਉਵੇਂ ਜਿਹੜੀ ਉਸਦੀ ਬੋਲੀ ਆ ਉਹ ਨਿਖਰਦੀ ਜਾਂਦੀ ਹੈ। ਅਤੇ ਇਸ ਤੋਂ ਬਾਅਦ ਉਹਨੇ ਫਿਰ ਪੁਸਤਕ ਸੀ ਜਿਹੜੀ ਉਹਦਾ ਜਿਹੜੀ ਇਹਦੀ ਪਹਿਲੀ ਪੁਸਤਕ ਸੀ, ਉਹਦਾ ਜਿਹੜਾ ਦੋ ਵਾਰ ਅਨੁਵਾਦ ਕੀਤਾ, ਅਠਾਰਾਂ ਸੌ ਅਠਾਸੀ ਦੇ ਵਿੱਚ ਹੈਨਰੀ ਕੋਟ ਨੇ ਅਤੇ ਉੱਨੀ ਸੌ ਇੱਕ ਦੇ ਵਿੱਚ ਗਿਆਨੀ ਜਵਾਹਰ ਸਿੰਘ ਨੇ। ਫਿਰ ਅਠਾਰਾਂ ਸੌ ਛਿਆਹਠ ਦੇ ਵਿੱਚ ਰਮਲਾ ਕਾਮਧੇਨ ਵਿਸ਼ਾ ਰਮਲ ਵਿੱਦਿਆ ਬਾਰੇ ਜਿਹੜੀ ਹਿੰਦੀ ਦੇ ਵਿੱਚ ਪੁਸਤਕ ਲਿਖੀ। ਅਠਾਰਾਂ ਸੌ ਸਤਾਹਠ ਵਿੱਚ ਫਿਲੌਰ ਦੇ ਵਿੱਚ ਕਥਾ ਕੀਰਤਨ ਫਿਰ ਆਰੰਭਿਆ, ਠੀਕ ਹੈ। ਅਤੇ ਫਿਰ ਉਹਨਾਂ ਨੇ ਲੁਧਿਆਣੇ ਦੇ ਵਿੱਚ ਸੰਸਕ੍ਰਿਤ, ਫਾਰਸੀ ਅਤੇ ਹਿੰਦੀ ਦੇ ਜਿਹੜੇ ਸਕੂਲ ਖੋਲ੍ਹੇ, ਤਾਂ ਜੋ ਧਰਮ ਦਾ ਜਿਹੜਾ ਪ੍ਰਚਾਰ ਹੈ ਉਹ ਵੱਡੇ ਤੌਰ 'ਤੇ ਕੀਤਾ ਜਾ ਸਕੇ। ਉਸ ਤੋਂ ਬਾਅਦ ਉਹਨਾਂ ਨੇ ਅਠਾਰਾਂ ਸੌ ਸਤਾਹਠ ਦੇ ਵਿੱਚ ਆਤਮ ਚਿਕਿਤਸਾ ਸੰਸਕ੍ਰਿਤ ਭਾਸ਼ਾ ਵਿੱਚ ਲਿਖੀ। ਫਿਰ ਕਾਂਗੜੇ, ਮੰਡੀ ਸੁਚੇਤ, ਚੰਬਾ ਆਦਿ ਦਾ ਦੌਰਾ ਕੀਤਾ ਸੱਤਰ ਦੇ ਵਿੱਚ। ਫਿਰ ਉਹਨਾਂ ਨੇ ਸੱਤਰ ਦੇ ਵਿੱਚ ਹੀ ਓਮ ਜੈ ਜਗਦੀਸ਼ ਆਰਤੀ ਵੀ ਲਿਖੀ। ਉਸ ਤੋਂ ਬਾਅਦ ਅਠਾਰਾਂ ਸੌ ਚੁਹੱਤਰ ਦੇ ਵਿੱਚ ਧਰਮ ਕਸੌਟੀ ਪੁਸਤਕ ਜਿਹੜੀ ਉਰਦੂ ਦੇ ਵਿੱਚ ਲਿਖੀ ਗਈ। ਧਰਮ ਕਸੌਟੀ ਨਾਂ ਦੀ ਪੁਸਤਕ ਸੀ, ਉਹਨਾਂ ਨੇ ਉਰਦੂ ਦੇ ਵਿੱਚ ਲਿਖੀ ਅਤੇ ਇਸ ਦਾ ਜਿਹੜਾ ਵਿਸ਼ਾ ਸੀ ਉਹ ਉਪਨਿਸ਼ਦਾਂ ਦਾ ਅਨੁਵਾਦ ਸੀ। ਫਿਰ ਉਹਨਾਂ ਨੇ ਛਿਹੱਤਰ ਦੇ ਵਿੱਚ ਧਰਮ ਰਕਸ਼ਾ ਬ੍ਰਹਮ ਸਮਾਜ ਨਵੀਨ ਚੰਦਰ ਰਾਏ ਸਾਹਿਬ ਦੇ ਲੈਕਚਰਾਰ ਦੇ ਜਵਾਬ ਵਿੱਚ ਉਰਦੂ ਵਿੱਚ ਲਿਖੀ। ਫਿਰ ਧਰਮ ਸੰਵਾਦ ਪ੍ਰਸ਼ਨੋੱਤਰੀਆਂ ਦੇ ਵਿੱਚ ਲਿਖੀ ਉਰਦੂ ਭਾਸ਼ਾ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਮੇਨ ਜਿਹੜੀ ਉਹਨਾਂ ਦੀ ਕਿਤਾਬ ਇੱਕ ਹੋਰ ਹੈ, ਜਿਹੜੀ ਅਠਾਰਾਂ ਸੌ ਪਝੱਤਰ ਦੇ ਵਿੱਚ ਨਿਊਟਨ ਦੇ ਕਹਿਣ 'ਤੇ ਲਿਖੀ, ਜਿਹੜੀ ਸੀਗੀ ਪੰਜਾਬੀ ਬਾਤਚੀਤ। ਕਹਿੰਦੇ ਉਹਨਾਂ ਨੂੰ ਪਹਿਲੀ ਜਿਹੜੀ ਸੀ ਉਹਨਾਂ ਦੀ ਸਿੱਖਿਆ ਦੇ ਰਾਜ ਦੀ ਵਿਥਿਆ ਮੈਕਲੋਡ ਦੇ ਕਹਿਣ 'ਤੇ ਲਿਖੀ ਸੀ, ਉਹਦੇ ਵੀ ਤਿੰਨ ਭਾਗ ਸੀ। ਜਿਹੜੀ ਦੂਸਰੀ ਬੁੱਕ ਅਠਾਰਾਂ ਸੌ ਪਝੱਤਰ ਈਸਵੀ ਦੇ ਵਿੱਚ ਉਹਨਾਂ ਨੇ ਨਿਊਟਨ ਦੇ ਕਹਿਣ 'ਤੇ ਲਿਖੀ ਬਾਤਚੀਤ, ਪੰਜਾਬੀ ਬਾਤਚੀਤ, ਉਸ ਨੂੰ ਵੀ ਉਹਨਾਂ ਨੇ ਤਿੰਨ ਭਾਗਾਂ ਦੇ ਵਿੱਚ ਵੰਡਿਆ। ਇਸ ਪੁਸਤਕ ਦੀ ਜਿਹੜੀ ਬੋਲੀ ਹੈ, ਉਪਭਾਸ਼ਾ ਮਾਝੀ, ਦੁਆਬੀ, ਮਲਵਈ ਅਤੇ ਕਾਂਗੜੀ 'ਤੇ ਆਧਾਰਿਤ ਹੈ। ਪੁਸਤਕ ਦੀ ਭਾਸ਼ਾ ਵੀ, ਪਰ ਪੁਸਤਕ ਦੀ ਭਾਸ਼ਾ ਜਿਹੜੀ ਪੰਜਾਬੀ ਹੈ। ਇਸ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਸ ਦੇ ਜਿਹੜੀ ਲਿਖਤ ਹੈ ਉਹਦੇ 'ਤੇ ਪ੍ਰਭਾਵ ਹੈ, ਜਿਵੇਂ ਉਹ ਸ਼ਬਦ ਯੂਜ਼ ਕਰਦਾ ਸਾ, ਸੇ, ਅਰ ਆਦਿ, ਪਰ ਇਹਦਾ ਜਿਹੜਾ ਲਹਿਜਾ ਉਹ ਆਧੁਨਿਕ ਹੈ। ਇੱਥੋਂ ਪਤਾ ਲੱਗਦਾ ਵੀ ਉਹਨੇ ਉਹਨੂੰ ਕੀ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਅਧਿਐਨ ਹੈ ਉਹ ਵੀ ਬਹੁਤ ਚੰਗਾ ਸੀ ਅਤੇ ਉਹ ਫਿਲ ਫਿਲੌਰ ਦਾ ਵਸਨੀਕ ਸੀਗੇ ਅਤੇ ਉਹਦੀ ਜਿਹੜੀ ਲਿਖਤ ਹੈ ਉਹ 'ਤੇ ਦੁਆਬੀ ਉਪਬੋਲੀ ਦਾ ਜਿਹੜਾ ਪ੍ਰਭਾਵ ਹੈ ਉਹ ਨਜ਼ਰ ਆਉਂਦਾ ਹੈ। ਅਤੇ ਇਹ ਇਸ ਭਾਸ਼ਾ ਨੂੰ ਵੀ ਉਹਨੇ ਇਸ ਜਿਹੜੀ ਕਿਤਾਬ ਹੈ ਉਹਨੂੰ ਵੀ ਉਹਨੇ ਤਿੰਨ ਭਾਗਾਂ ਦੇ ਵਿੱਚ ਛਾਪਿਆ। ਪਹਿਲੇ ਦੇ ਵਿੱਚ ਮਾਝੇ ਦੇ ਲੋਕਾਂ ਦੇ ਕਾਰ ਵਿਹਾਰ, ਜੀਵਨ ਬਾਰੇ, ਸੱਭਿਆਚਾਰ ਬਾਰੇ। ਦੂਸਰੇ ਭਾਗ ਦੇ ਵਿੱਚ ਦੁਆਬੇ ਦੇ ਲੋਕਾਂ ਦੇ ਜਿਹੜੇ ਕਾਰ ਵਿਹਾਰ ਅਤੇ ਦੈਨਿਕ ਜੀਵਨ ਹੈ ਉਹਨਾਂ ਦਾ, ਵੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੀ ਕੰਮ ਹੈ, ਕੀ ਕਾਜ ਕਰਦੇ ਹੈ, ਕੀ ਉਹਨਾਂ ਦਾ ਰੋਜ਼ੀ ਰੋਟੀ ਦਾ ਸਾਧਨ ਹੈ, ਉਹ ਸਾਰੀਆਂ ਚੀਜ਼ਾਂ। ਤੀਸਰੇ ਨੰਬਰ 'ਤੇ ਦੁਆਬੇ ਦੇ ਜਿਹੜੇ ਮੁਸਲਮਾਨ ਹੈ, ਕਾਂਗੜੇ ਦੇ ਪਹਾੜੀ ਅਤੇ ਜੱਟ ਹੈ, ਉਹਨਾਂ ਦੀ ਬੋਲੀ ਅਤੇ ਉਹਨਾਂ ਦੇ ਰਸਮ ਰਿਵਾਜ ਜਿਹੜੇ ਉਹ ਦੱਸੇ ਗਏ ਨੇ। ਨੈਕਸਟ ਉਹਨਾਂ ਦੀ ਅਠਾਰਾਂ ਸੌ ਸਤੱਤਰ ਦੇ ਵਿੱਚ ਭਾਗਿਆਵਤੀ ਹਿੰਦੀ ਦਾ ਉਹਨਾਂ ਨੇ ਪਹਿਲਾ ਜਿਹੜਾ ਨਾਵਲ ਲਿਖਿਆ ਅਠਾਰਾਂ ਸੌ ਸਤੱਤਰ ਦੇ ਵਿੱਚ। ਫਿਰ ਅਠਾਸੀ ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਹੈ ਉਹ ਛਪਦਾ ਹੈ।
ਉਸ ਤੋਂ ਬਾਅਦ ਅਠਾਰਾਂ ਸੌ ਅਠੱਤਰ ਦੇ ਵਿੱਚ ਜੰਮੂ ਦੇ ਰਾਜ ਦੇ ਰਾਜੇ ਨੇ ਉਹਨਾਂ ਨੂੰ ਸੱਦਿਆ ਸੀ ਕਿ ਇੱਥੇ ਆ ਕੇ ਉਹ ਧਰਮ ਪ੍ਰਚਾਰ ਕਰਨ, ਤੇ ਉਹਨਾਂ ਦੇ ਰਾਜੇ ਦੇ ਸੱਦੇ ਤੇ ਕੀ ਉਹ ਜੰਮੂ ਗਏ ਤੇ ਉਹਨਾਂ ਨੇ ਉੱਥੇ ਜਾ ਕੇ ਧਰਮ ਪ੍ਰਚਾਰ ਕੀਤਾ। ਤੇ ਅੱਸੀ ਵਿੱਚ ਲੈਫਟੀਨੈਂਟ ਗਵਰਨਰ ਸੀ ਜਿਹੜੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਜਿਹੜੀ ਦਾਬਿਸਤਾਨ ਮਜ਼ਹਬ ਨਾਮ ਦੀ ਇੱਕ ਕਿਤਾਬ ਹੈ ਜਿਹੜੀ ਉਰਦੂ ਦੇ ਵਿੱਚ ਛਪੀ ਹੋਈ ਹੈ, ਉਸ ਦਾ ਉਹਨਾਂ ਨੇ ਜਿਹੜਾ ਅਨੁਵਾਦ ਉਰਦੂ ਦੇ ਵਿੱਚ ਕੀਤਾ। ਜਿਹੜੀ ਕਿ ਦਾਬਿਸਤਾਨ ਜਿਹੜੀ ਪੰਜਾਬੀ ਦੇ ਵਿੱਚ ਛਪੀ ਹੋਈ ਹੈ, ਉਹਦਾ ਜਿਹੜਾ ਉਹਨਾਂ ਨੇ ਅਨੁਵਾਦ ਉਰਦੂ ਦੇ ਵਿੱਚ ਕੀਤਾ, ਉਮਿਲ ਮਹਿ ਮਜ਼ਾਹਿਬ ਨਾਮ ਹੇਠ ਜਿਹੜਾ ਉਹ ਕੀਤਾ ਗਿਆ। ਫਿਰ ਅਠਾਰਾਂ ਸੌ ਅੱਸੀ ਵਿੱਚ ਫਿਲੌਰ ਵਿਖੇ ਉਹਨਾਂ ਨੇ ਹਰੀ ਗਿਆਨ ਨਾਮ ਦਾ ਇੱਕ ਮੰਦਰ ਬਣਵਾਇਆ। ਫਿਰ ਅਠਾਰਾਂ ਸੌ ਅੱਸੀ ਵਿੱਚ ਸਤੋਪਦੇਸ਼ ਹਿੰਦੀ ਭਾਸ਼ਾ ਦੇ ਵਿੱਚ ਲਿਖੀ। ਫਿਰ ਬੀਜ ਮੰਤਰ ਜਿਹੜਾ ਵਿਸ਼ਾ ਸੀ, ਪਰਾ ਵਿੱਦਿਆ ਦੀ ਸਿੱਖਿਆ ਸੀ, ਉਹ ਵੀ ਹਿੰਦੀ ਭਾਸ਼ਾ ਦੇ ਵਿੱਚ ਲਿਖੀ ਅੱਸੀ ਦੇ ਵਿੱਚ। ਤੇ ਫਿਰ ਨ੍ਰਿਤਿਆ ਪ੍ਰਾਰਥਨਾ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖੀ। ਭਿਗ ਸੰਹਿਤਾ ਜਿਹੜੀ ਉਹਨਾਂ ਦੀ ਕਿਤਾਬ ਸੀ, ਉਹ ਸੰਸਕ੍ਰਿਤ ਦੇ ਵਿੱਚ ਲਿਖੀ ਤੇ ਇਹਦੇ ਵਿੱਚ ਜੋਤਿਸ਼ ਵਿੱਦਿਆ ਦੇ ਜਿਹੜੇ ਗਿਆਨ ਬਾਰੇ ਉਹ ਜਾਣਕਾਰੀ ਦਿੱਤੀ ਗਈ ਹੈ। ਤੇ ਜਿਹੜਾ ਉਹਨਾਂ ਦੀ ਸ਼ਿਵ ਪੁਰਾਣ ਦੀ ਕਥਾ ਸੀ ਤੇ ਹਰਿਤਾਲਿਕਾ ਵਰਤ ਜਿਹੜੀ ਸੀ, ਦੋ ਕਿਤਾਬਾਂ ਜਿਹੜੀਆਂ ਪੁਸਤਕਾਂ ਛਪੀਆਂ, ਉਹ ਕਿਹੜੀ ਭਾਸ਼ਾ ਦੇ ਵਿੱਚ ਛਪੀਆਂ? ਸੰਸਕ੍ਰਿਤ ਭਾਸ਼ਾ ਦੇ ਵਿੱਚ ਛਪੀਆਂ। ਤੇ ਉਹਨਾਂ ਨੇ ਜਿਹੜੇ ਪੰਦਰਾਂ ਕਵਿਤ ਹੈ ਉਹ ਹਿੰਦੀ ਭਾਸ਼ਾ ਦੇ ਵਿੱਚ ਲਿਖੇ। ਉਹਨਾਂ ਨੇ ਪੰਦਰਾਂ ਕਵਿਤ ਲਿਖੇ ਜਿਹੜੇ ਕੀ ਹੈ ਹਿੰਦੀ ਭਾਸ਼ਾ ਦੇ ਵਿੱਚ ਲਿਖੇ ਗਏ। ਇੱਕ ਜਿਹੜੀ ਉਹਨਾਂ ਦੀ ਕਿਤਾਬ ਸੀ ਸੱਤਿਆਮ੍ਰਿਤ ਪ੍ਰਵਾਹ, ਉਹ ਵੀ ਹਿੰਦੀ ਦੇ ਵਿੱਚ ਲਿਖੀ ਗਈ। ਪਾਕ ਸਾਧਨੀ ਜਿਹੜੀ ਕਿਤਾਬ ਸੀ, ਉਹਨਾਂ ਦਾ ਵਿਸਾ ਵਿਸ਼ਾ ਸੀ ਰਸੋਈ ਸਿੱਖਿਆ, ਜਿਹੜੀ ਕੀ ਹੈ ਹਿੰਦੀ ਭਾਸ਼ਾ ਦੇ ਵਿੱਚ ਲਿਖੀ ਗਈ। ਠੀਕ ਹੈ, ਜੋ ਲੜਕੀਆਂ ਦੇ ਲਈ ਰਸੋਈ ਸਿੱਖਿਆ ਕਹਿ ਲਓ, ਲੋਕਾਂ ਦੇ ਲਈ ਜਿਹੜੀ ਰਸੋਈ ਸਿੱਖਿਆ ਸੀ, ਉਸ ਨੂੰ ਹਿੰਦੀ ਭਾਸ਼ਾ ਦੇ ਵਿੱਚ ਉਹਨਾਂ ਨੇ ਪ੍ਰਕਾਸ਼ਿਤ ਕੀਤਾ। ਪ੍ਰਜਾ ਹਿਤੈਸ਼ੀ ਵਿਸ਼ਾ ਇਸਤਰੀ ਚਲਨ ਦੇ ਉਪਦੇਸ਼ ਹਿੰਦੀ ਭਾਸ਼ਾ ਦੇ ਵਿੱਚ ਲਿਖੀ ਗਈ। ਫਿਰ ਕੇਤਕ ਸੰਗ੍ਰਹਿ ਜਿਹੜਾ ਵਿਸ਼ਾ ਸੀ, ਉਹ ਜਾਦੂ ਤਮਾਸ਼ਿਆਂ ਬਾਰੇ ਸੀਗਾ, ਉਹ ਵੀ ਹਿੰਦੀ ਦੇ ਵਿੱਚ ਲਿਖਿਆ ਗਿਆ ਤੇ ਪ੍ਰਕਾਸ਼ਿਤ ਕਰਵਾਇਆ ਗਿਆ। ਨੈਕਸਟ ਉਹਨਾਂ ਦਾ ਜਿਹੜਾ ਆਉਂਦਾ ਦ੍ਰਿਸ਼ਟਾਵਲੀ ਜਿਹੜੀ ਹੈ, ਦ੍ਰਿਸ਼ਟਾਂਤ ਗ੍ਰਹਿ ਹੈ ਉਹਨਾਂ ਦਾ ਸੰਗ੍ਰਹਿ, ਸੌਰੀ, ਦ੍ਰਿਸ਼ਟਾਂਤ ਸੰਗ੍ਰਹਿ ਹਿੰਦੀ ਭਾਸ਼ਾ ਦੇ ਵਿੱਚ ਲਿਖਿਆ ਗਿਆ। ਫਿਰ ਤਵਦੀਪਕ ਧਰਮ ਕਰਮ ਦਾ ਜਿਹੜਾ ਸਾਰ ਸੀ, ਉਹ ਹਿੰਦੀ ਭਾਸ਼ਾ ਦੇ ਵਿੱਚ ਉਹਨਾਂ ਦੀ ਪੁਸਤਕ ਲਿਖੀ ਗਈ। ਫਿਰ ਸੱਤ ਧਰਮ ਮੁਕਤਾਵਲੀ ਜਿਹੜੀ ਸੀ, ਭਜਨਾਂ ਦਾ ਟਰੈਕਟ, ਉਹ ਹਿੰਦੀ ਭਾਸ਼ਾ ਵਿੱਚ ਲਿਖਿਆ ਗਿਆ। ਉਸ ਤੋਂ ਬਾਅਦ ਜਿਹੜੀ ਪ੍ਰਗਿਆ ਮਿੱਤਰ ਇਸਤਰੀ ਸਿੱਖਿਆ ਕੀ ਹਿੰਦੀ ਭਾਸ਼ਾ ਦੇ ਵਿੱਚ ਲਿਖੀ, ਜਿਹਦੇ ਵਿੱਚ ਇਸਤਰੀਆਂ ਦੀ ਸਿੱਖਿਆ ਬਾਰੇ ਜਿਹੜੀ ਗੱਲ ਹੈ ਉਹ ਕੀਤੀ ਗਈ ਹੈ। ਤੇ ਬਿਹਾਰ ਬੰਧੂ ਪੁਸਤਕ ਦਾ ਜਿਹੜਾ ਵਿਸ਼ਾ ਹੈ, ਉਹ ਵੀ ਇਸਤਰੀ ਸਿੱਖਿਆ ਦੇ ਨਾਲ ਸੰਬੰਧਿਤ ਹੈ ਤੇ ਇਹ ਭਾਸ਼ਾ ਵੀ ਜਿਹੜੀ ਇਸ ਪੁਸਤਕ ਦੀ ਭਾਸ਼ਾ ਉਹ ਵੀ ਹਿੰਦੀ ਹੈ। ਜਿਹੜੀਆਂ ਦੋ ਕਿਤਾਬਾਂ ਨੇ ਉਹ ਇਸਤਰੀ ਜਿਹੜੀ ਹੈ ਉਹਨਾਂ ਦੀ ਸਿੱਖਿਆ ਦੇ ਲਈ ਲਿਖੀਆਂ ਗਈਆਂ ਤੇ ਹਿੰਦੀ ਭਾਸ਼ਾ ਦੇ ਵਿੱਚ ਪ੍ਰਕਾਸ਼ਿਤ ਜਿਹੜੀਆਂ ਉਹ ਕਰਵਾਈਆਂ ਗਈਆਂ। ਨੈਕਸਟ ਜਿਹੜੀ ਹੈ ਦੁਰਜਨ ਮੁਖ ਚੁਪੇਟਿਕਾ ਵਿਸ਼ਾ ਜਿਹੜਾ ਈਸਾਈ, ਇਸਲਾਮ ਤੇ ਬ੍ਰਹਮ ਸਮਾਜ ਦਾ ਖੰਡਨ ਹੈ, ਇਹ ਉਰਦੂ ਭਾਸ਼ਾ ਦੇ ਵਿੱਚ ਲਿਖਵਾਈ ਗਈ। ਤੇ ਉਸ ਤੋਂ ਬਾਅਦ ਉਪਦੇਸ਼ ਸੰਗ੍ਰਹਿ ਜਿਹੜਾ ਵਿਸ਼ਾ ਧਾਰਮਿਕ ਉਪਦੇਸ਼ਾਂ ਬਾਰੇ ਸੀ, ਇਹ ਵੀ ਉਰਦੂ ਦੇ ਵਿੱਚ ਲਿਖੀ ਗਈ। ਤੇ ਜਿਹੜਾ ਇਹਨਾਂ ਦਾ ਇੱਕ ਨਿਬੰਧ ਹੈ ਜਿਹੜਾ ਨੌਵੀਂ ਜਮਾਤ ਨੂੰ ਲੱਗਿਆ ਹੋਇਆ, ਉਹ ਨਿਬੰਧ ਹੈ ਗਲੀ ਵਿੱਚ, ਜਿਹਦਾ ਕਿ ਆਮ ਪ੍ਰਸ਼ਨ ਬਣਦਾ ਹੈ ਤੇ ਉਹ ਪੁੱਛਿਆ ਵੀ ਜਾਂਦਾ ਹੈ।
ਫਿਰ ਇਹਨਾਂ ਨੇ ਪੰਜਾਬੀ ਦੇ ਵਿੱਚ ਬੈਂਤਾਂ ਲਿਖੀਆਂ, ਠੀਕ ਹੈ ਜੀ। ਫਿਰ ਬਾਰਾਮਾਹ ਮਾਸਾ ਪੰਜਾਬੀ ਦੇ ਵਿੱਚ ਲਿਖਿਆ ਅਤੇ ਪ੍ਰਕਾਸ਼ਿਤ ਕਰਾਇਆ ਅਤੇ ਇਸ ਤੋਂ ਇਲਾਵਾ ਜਿਹੜਾ ਹਰੀ ਚਰਿੱਤਰ ਹੈ, ਵਿਦਵਾਨ ਖੰਡਨ ਹੈ, ਨਿਆਜ਼ ਦੀ ਕਿਤਾਬ ਆਦਿ ਵੀ ਜਿਹੜੀਆਂ ਇਹਨਾਂ ਦੀਆਂ ਕਿਤਾਬਾਂ ਮਿਲਦੀਆਂ ਨੇ, ਜਿਹੜੀਆਂ ਕਿ ਇਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਲਿਖੀਆਂ ਅਤੇ ਪ੍ਰਕਾਸ਼ਿਤ ਕਰਾਈਆਂ। ਸੋ ਇਹਨਾਂ ਸਾਰੀਆਂ ਕਿਤਾਬਾਂ ਪੜ੍ਹਨ ਤੋਂ ਬਾਅਦ, ਜਾਣਕਾਰੀ ਲੈਣ ਤੋਂ ਬਾਅਦ ਸਾਨੂੰ ਇਹ ਪਤਾ ਲੱਗਦਾ ਹੈ ਕਿ ਜਿਹੜੇ ਸਾਡੇ ਸ਼ਰਧਾ ਰਾਮ ਫਿਲੋਰੀ ਜੀ ਹੈ, ਉਹ ਸਾਡੀ ਪੰਜਾਬੀ ਵਾਰਤਕਕਾਰ ਦੇ ਮੋਢੀ ਹਨ, ਕਿ ਜਿਹੜਾ ਆਧੁਨਿਕ ਪੰਜਾਬੀ ਵਾਰਤਕਕਾਰ ਦਾ ਮੁੱਢ ਹੈ ਉਹ ਕੀਹਤੋਂ ਬੰਦਾ ਬੱਝਦਾ ਹੈ? ਉਹ ਬੱਝਦਾ ਹੈ ਜੀ ਸਾਡੇ ਸ਼ਰਧਾ ਰਾਮ ਫਿਲੋਰੀ ਤੋਂ, ਜਿਨ੍ਹਾਂ ਨੇ ਕੀ ਹੈ ਸਭ ਤੋਂ ਪਹਿਲਾਂ ਗੁਰਮੁਖੀ ਸਿ ਸਿੱਖੀ, ਉਸ ਤੋਂ ਬਾਅਦ ਉਹਨਾਂ ਨੇ ਛਾਪੇਖਾਨੇ ਦੇ ਵਿੱਚ ਕੰਮ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਨਿਊਟਨ ਦੇ ਕਹਿਣ 'ਤੇ ਕਿਤਾਬ ਲਿਖੀ, ਮੈਕਲੋਡ ਦੇ ਕਹਿਣ 'ਤੇ ਕਿਤਾਬ ਲਿਖੀ। ਸੋ ਇਹ ਜਿਹੜਾ ਹੈ ਇਹ ਇਹ ਕਿਤਾਬਾਂ ਦੇ ਨਾਲ ਸਾਡੀ ਜਿਹੜੀ ਪੰਜਾਬੀ ਆਧੁਨਿਕ ਵਾਰਤਕ ਹੈ ਉਹਦਾ ਮੁੱਢ ਬੱਝਦਾ ਹੈ, ਜਿਹਦੇ ਤੋਂ ਕੀ ਹੈ ਸਾਨੂੰ ਬਹੁਤ ਸਾਰੀ knowledge ਮਿਲਦੀ ਹੈ, ਜਿਹੜਾ ਜਿਹਦੇ ਨਾਲ ਕੀ ਹੈ ਪੰਜਾਬ ਦੇ ਧਰਮ ਧਰਮ ਬਾਰੇ, ਲੋਕਾਂ ਬਾਰੇ ਜਿਹੜੀ ਬਹੁਤ ਜਾਣਕਾਰੀ ਮਿਲਦੀ ਹੈ। ਸੋ ਇਹ ਸੀ ਜੀ ਅੱਜ ਦੀ ਸਾਡੀ ਵੀਡੀਓ ਸ਼ਰਧਾ ਰਾਮ ਫਿਲੋਰੀ ਬਾਰੇ, ਅਤੇ ਹੋਪ ਕਰਦੇ ਹਾਂ, ਅਸੀਂ ਸੋਚਦੇ ਹਾਂ, ਅਸੀਂ ਸਮਝਦੇ ਹਾਂ ਕਿ ਤੁਹਾਨੂੰ ਜਿਹੜੀ ਹੈ ਚੰਗੀ ਲੱਗੀ ਹੋਏਗੀ ਅਤੇ ਤੁਸੀਂ ਸਾਡਾ ਸਾਥ ਦਿਓਗੇ, ਅਤੇ ਅਸੀਂ ਅੱਗੇ ਵੀ ਤੁਹਾਡੇ ਲਈ ਇਹੋ ਜਿਹੀਆਂ ਜਿਹੜੀਆਂ ਵੀਡੀਓ ਹੈ, ਲਾਈਵ ਕਲਾਸਿਸ ਆ, ਉਹ ਲੈ ਕੇ ਆਉਂਦੇ ਰਵਾਂਗੇ। ਸੋ ਸਾਨੂੰ ਦੱਸਣਾ ਜੀ ਤੁਹਾਨੂੰ ਇਹ ਕਲਾਸ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਕੱਲ੍ਹ ਨੂੰ ਫੇਰ ਇਸੇ ਟਾਈਮ 'ਤੇ ਤੁਹਾਡੇ ਨਾਲ ਜੁੜਾਂਗੇ ਜੀ। ਤਦ ਤੱਕ ਲਈ ਧੰਨਵਾਦ।